ਜਲਾਲਾਬਾਦ ਦੇ ਫਿਰੋਜ਼ਪੁਰ ਬੱਸ ਸਟੈਂਡ ਤੋਂ ਦੜਾ ਸੱਟਾ ਲਾਉਣ ਦੀਆਂ ਤਸਵੀਰਾਂ ਆਈਆਂ ਸਾਹਮਣੇ। ਜ਼ਿਕਰਯੋਗ ਹੈ ਕਿ ਇਸ ਜਗ੍ਹਾ ਤੇ ਬੜੇ ਲੰਬੇ ਸਮੇਂ ਤੋਂ ਦੜੇ ਸੱਟੇ ਦਾ ਕੰਮ ਧੜੱਲੇ ਦੇ ਨਾਲ ਚੱਲ ਰਿਹਾ ਹੈ। ਇੱਕ ਰਾਹਗੀਰ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦੜਾ ਸੱਟਾ ਲਾਉਣ ਵਾਲਾ ਦੱਸ ਰਿਹਾ ਹੈ ਕਿ ਕੌਣ ਸ਼ਖਸ ਪੂਰੇ ਇਲਾਕੇ ਦੇ ਵਿੱਚ ਦੜੇ ਸੱਟੇ ਦਾ ਕੰਮ ਸਾਂਭ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਇੱਕ ਛੋਟੀ ਉਮਰ ਦੇ ਬੱਚੇ ਨੂੰ ਦੜਾ ਸੱਟਾ ਲਗਵਾਇਆ ਜਾ ਰਿਹਾ ਹੈ, ਜੋ ਕਿ ਬਹੁਤ ਚਿੰਤਾ ਦੀ ਗੱਲ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤਾਂ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਦੜਾ ਸੱਟਾ ਲਾਉਣ ਵਾਲੇ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਲੇਕਿਨ ਦੱਸ ਦਈਏ ਕਿ ਇਸ ਦੜਾ ਸੱਟਾ ਲਾਉਣ ਵਾਲੇ ਤੇ ਪਹਿਲਾਂ ਵੀ 100 ਤੋਂ ਵੱਧ ਮਾਮਲੇ ਦਰਜ ਨੇ। ਇਹੋ ਜਿਹੇ ਦੇ ਵਿੱਚ ਮਾਮਲੇ ਦਰਜ ਹੋਣ ਦੇ ਬਾਵਜੂਦ ਵੀ ਦੜਾ ਸੱਟੇ ਦਾ ਕੰਮ ਨਹੀਂ ਰੁਕਦਾ ਦਿਖਾਈ ਦੇ ਰਿਹਾ ਹੈ।
ਕੀ ਲੈਣਾ ਜੀ?
ਮੈਂ ਆਪ ਜਾਂਦਾ ਇੱਥੇ, ਉਹਨੂੰ ਪੁੱਛਣਾ। ਇਸ ਸਾਲ ਅੱਜ ਖੋਖਾ ਜਿਹੜਾ, ਉਹ ਛੱਡ। ਕਿੰਨੇ ਪੈਸੇ ਲਾਏ ਨੀ? ਕਿੰਨੇ ਪੈਸੇ ਲਾਏ ਨੀ? ਆ ਪਰਚੀ ਵਿਖਾਈਂ। ਕਿੰਨੇ ਪੈਸੇ ਲਾਏ ਨੀ?
90 ਰੁਪਏ।
ਹੈਂ?
90 ਰੁਪਏ।
90 ਰੁਪਏ ਲਾਏ ਨੀ। ਹਾਂਜੀ ਸ਼ਾਹ ਜੀ, ਆਪਾਂ ਰੋਜ਼ ਨਗਰ ਕੌਂਸਲ ਦੀ ਹਦੂਦ ਦੇ ਵਿੱਚ ਸੱਟਾ ਲਵਾਣੇ ਆ। ਇਹਨੂੰ ਖੋਖੇ ਨੂੰ ਬੰਦ ਕਰ। ਆ ਕੀ ਹੈ? ਆ ਕੀ ਹੈ? ਕਿਹੜਾ ਪਿੰਡ ਤੇਰਾ ਕਾਕੇ? ਪਿੰਡ ਕਿਹੜਾ ਤੇਰਾ? ਤੇਰਾ ਨਾਂ ਕੀ ਹੈ? ਨਾਂ ਕੀ ਤੇਰਾ?
ਵਿੱਕੀ।
ਤੇ ਕਿੰਨੀ ਉਮਰ ਤੇਰੀ?
16 ਸਾਲ।
ਹੈਂ?
16 ਸਾਲ।
ਤੇਰੀ 16 ਸਾਲ ਉਮਰ ਹੈਗੀ ਆ ਤੇ ਤੂੰ ਪਰਚੀ ਆ ਫਿਰ ਸੱਟਾ ਲਾ ਰਿਹਾ ਹੈ। ਕੀ ਇਹਦਾ ਮਤਲਬ ਹੈ? ਕਿਹਨੇ ਭੇਜਿਆ ਇਹਨੂੰ? ਨਹੀਂ, ਤੁਹਾਨੂੰ ਪਤਾ ਵੀ ਸੱਟੇ ਦੀ ਮਨਾਹੀ ਹੈ? ਇਹ ਕਿਹਦੀ ਪਰਚੀ ਚੱਲਦੀ ਪਈ ਹੈ? ਕੌਣ ਹੈਪੀ? ਅਬੋਹਰ ਹੈਪੀ ਚੱਲ ਰਹੀ ਹੈ।
ਇੱਥੇ ਨਹੀਂ ਮੈਂ ਬਹਿਣਾ।
ਇਹ ਹੈ ਜੀ ਸੱਟੇ ਦਾ ਪਰਚੀ ਲਵਾਉਣ ਵਾਲਾ ਹਰੀਸ਼ ਕੁਮਾਰ।
ਅੱਡੇ ਤੇ ਨਹੀਂ ਮੈਂ ਬਹਿਣਾ।
ਬੱਸ ਸਟੈਂਡ ਦੀ ਹਦੂਦ ਦੇ ਵਿੱਚ ਬੈਠਾ।
ਮੈਂ ਘਰੇ ਹੀ ਜਾਵਾਂਗਾ।
ਪ੍ਰਸ਼ਾਸਨ ਬੇਖਬਰ ਹੈ। ਇਹ ਕਾਪੀ ਵੀ ਰੱਖੋ ਪੁਰਸ਼ੋਤਮ ਜੀ।